ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਕਰੀਬ 12 ਸਤੰਬਰ 2025 ਰਾਤ ਦੇ 10 ਵੱਜ ਚੁੱਕੇ ਆ। ਵੀਡੀਓ ਰਿਕਾਰਡ ਕਰ ਰਹੇ ਹਾਂ, ਜਲਦ ਅਪਲੋਡ ਤੁਹਾਨੂੰ ਕਰਕੇ ਜਿਹੜੀ ਸਾਰੀ ਅਪਡੇਟ ਦੇ ਦਿੰਦੇ ਆ ਪਾਣੀ ਦੀ। ਸੋ ਆਪਾਂ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਦਾ, ਜਿਹੜਾ ਸਾਡਾ ਚੈਨਲ ਸਾਡਾ ਪੇਜ ਉਸ ਨੂੰ ਜ਼ਰੂਰ ਫੋਲੋ ਕਰ ਲਿਆ ਜੀ। ਤਾਂ ਅੱਜ ਵੱਡੀ ਗੱਲ ਇਹ ਕਿ ਬਾਰਿਸ਼ ਜਿਹੜੀ ਲਗਾਤਾਰ ਉਹ ਰੁਕੀ ਹੋਈ ਹੈ, ਬਾਰਿਸ਼ ਨਹੀਂ ਹੋਈ ਪੰਜਾਬ ਦੇ ਵਿੱਚ। ਜੇਕਰ ਗੱਲ ਕਰਦੇ ਹਾਂ ਖਾਸ ਤੌਰ ਤੇ ਫਿਰੋਜ਼ਪੁਰ ਦੀ, ਤੇ ਜਿਹੜੀ ਡੈਮਾਂ ਦੀ ਵੀ ਰਿਪੋਰਟ ਹੈ ਲਗਭਗ ਠੀਕ ਠਾਕ ਹੈ, ਉੱਥੇ ਵੀ ਜਿਹੜਾ ਬਾਰਿਸ਼ ਅੱਜ ਕੋਈ ਜ਼ਿਆਦਾ ਰਿਕਾਰਡ ਨਹੀਂ ਕੀਤੀ ਗਈ। 12 ਸਤੰਬਰ 2025 ਸ਼ਾਮ ਦੇ 7 ਵਜੇ ਦੀ ਆਪਣੇ ਕੋਲੇ ਰਿਪੋਰਟ ਹੈ। ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਜੇ, ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਤੁਸੀਂ ਇਹ ਵੀਡੀਓ ਕਿੱਥੋਂ ਦੇਖ ਰਹੇ ਜੇ, ਕਿਸ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਲੱਗਦੀ ਹੈਗੀ ਹੈ, ਕੀ ਨੁਕਸਾਨ ਤੁਹਾਡੇ ਕਿਸ ਕਿਸ ਤਰ੍ਹਾਂ ਦੇ ਨੁਕਸਾਨ ਹੋਏ ਆ, ਕਿਉਂਕਿ ਹੁਣ ਜਿਹੜਾ ਪਾਣੀ ਉਹ ਲੱਥ ਗਿਆ ਹੈਗਾ, ਜ਼ਮੀਨਾਂ ਦੇ ਜੋ ਹਾਲਾਤ ਨੇ, ਜ਼ਮੀਨਾਂ ਦੇ ਵਿੱਚ ਜੋ ਰੇਤਾ ਭਰ ਗਈ ਹੈ ਜਾਂ ਜ਼ਮੀਨ ਖਰਾਬ ਹੋ ਗਈ, ਜ਼ਮੀਨ ਰੁੜ ਗਈ ਹੈ, ਫਸਲ ਖਰਾਬ ਹੋ ਗਈ ਹੈ, ਘਰਾਂ ਦੇ ਹਾਲਾਤ ਕੀ, ਕੋਈ ਮਾਲ ਡੰਗਰ ਦਾ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ, ਇਸ ਚੱਲਦੀ ਹੋਈ ਵੀਡੀਓ 'ਚ ਜ਼ਰੂਰ ਕਮੈਂਟ ਕਰਨਾ। ਕਿੱਥੋਂ ਦੇਖ ਰਹੇ ਹੋ, ਆਪਣੀ ਲੋਕੇਸ਼ਨ ਵੀ ਜ਼ਰੂਰ ਭੇਜਣਾ ਨਾਲ। ਪੌਂਗ ਡੈਮ ਦੀ ਜੇਕਰ ਗੱਲ ਕਰਦੇ ਹਾਂ, ਅੱਜ ਸ਼ਾਮ ਦੀ 7 ਵਜੇ ਦੀ ਰਿਪੋਰਟ ਆਪਣੇ ਕੋਲ 1399.97 ਫੁੱਟ ਤੇ ਪੱਧਰ। ਤਾਂ ਇਨਫਲੋ ਜਿਹੜਾ ਇਹਦੇ 'ਚ ਪਾਣੀ ਹੈਗਾ ਪੌਂਗ ਡੈਮ ਦੇ ਵਿੱਚ 56,713 ਕਿਊਸਕ, ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹ 49,624 ਕਿਊਸਕ ਜਿਹੜਾ ਛੱਡਿਆ ਜਾ ਰਿਹਾ। ਜੇਕਰ ਪੌਂਗ ਡੈਮ ਦੀ ਗੱਲ ਕਰਦੇ ਹਾਂ 12 ਸਤੰਬਰ 2025 ਸ਼ਾਮ 7 ਵਜੇ ਦੀ। ਭਾਖੜਾ ਡੈਮ ਦੀ ਜੇਕਰ ਗੱਲ ਕਰਦੇ ਹਾਂ ਤਾਂ ਇਹਦਾ ਪੱਧਰ ਜਿਹੜਾ ਪਾਣੀ ਦਾ ਚੱਲ ਰਿਹਾ 1676.65 ਫੁੱਟ ਤੇ ਆ। ਪਾਣੀ ਦੇ ਚ ਆ ਰਿਹਾ 59,667 ਕਿਊਸਕ ਤੇ ਪਾਣੀ ਜਿਹੜਾ ਛੱਡਿਆ ਜਾ ਰਿਹਾ ਉਹ 55,000 ਕਿਊਸਕ ਛੱਡਿਆ ਜਾ ਰਿਹਾ। ਭਾਖੜਾ ਡੈਮ ਦੀ ਜੇਕਰ ਗੱਲ ਕਰਦੇ ਹਾਂ 12 ਸਤੰਬਰ 2025 ਸ਼ਾਮ 7 ਵਜੇ ਦੀ ਰਿਪੋਰਟ ਤੇ। ਤਾਂ ਅੱਗੇ ਚੱਕੀ ਦੀ ਗੱਲ ਕਰਦੇ ਹਾਂ 5800 ਤੇ ਦਸੂਹਾ ਦੀ ਜੇਕਰ ਗੱਲ ਕਰਦੇ ਹਾਂ ਤਾਂ 60,123 ਕਿਊਸਕ, ਢਿੱਲਵਾਂ ਦੀ ਜੇਕਰ ਗੱਲ ਕਰਦੇ ਹਾਂ ਤਾਂ 85,123 ਕਿਊਸਕ, ਤਾਂ ਰੋਪੜ ਦੇ ਵਿੱਚ ਜਿਹੜਾ ਪਾਣੀ ਪਹੁੰਚ ਰਿਹਾ 42,057 ਕਿਊਸਕ, ਤਾਂ ਗਿੱਦੜਪਿੰਡੀ ਜਿਹੜਾ ਪਾਣੀ ਪਹੁੰਚ ਰਿਹਾ 2,24,100, ਸੌਰੀ 24,100 ਜਿਹੜਾ ਕਿਊਸਕ ਪਾਣੀ ਪਹੁੰਚ ਰਿਹਾ ਗਿੱਦੜਪਿੰਡੀ 'ਚ। ਹਰੀਕੇ ਹੈੱਡਵਰਕਸ ਦੀ ਗੱਲ ਕਰਦੇ ਹਾਂ ਤਾਂ 1,02,000 ਕਿਊਸਕ ਜਿਹੜਾ ਪਾਣੀ ਪਹੁੰਚ ਰਿਹਾ। ਸ਼ਾਮ 7 ਵਜੇ ਦੀ ਰਿਪੋਰਟ ਦੀ ਗੱਲ ਕਰਦੇ ਹਾਂ ਤਾਂ ਹਰੀਕੇ ਹੈੱਡਵਰਕਸ ਤੇ ਪਾਣੀ 1,02,000 ਕਿਊਸਕ ਜਿਹੜਾ ਚੱਲ ਰਿਹਾ ਹੈਗਾ। 17-18 ਹਜ਼ਾਰ ਕਿਊਸਕ ਜਿਹੜਾ ਪਾਣੀ ਨਹਿਰਾਂ 'ਚ ਚੱਲ ਰਿਹਾ ਹੈਗਾ ਤੇ ਬਾਕੀ ਜਿਹੜਾ ਅਪਸਟ੍ਰੀਮ ਦੇ ਵਿੱਚ ਕਰੀਬ 1 ਲੱਖ 18-20 ਹਜ਼ਾਰ ਜਿਹੜਾ ਕਿਊਸਕ ਪਾਣੀ ਚੱਲ ਰਿਹਾ, ਜਿਹੜਾ ਅੱਜ ਸਵੇਰ ਦੀ ਰਿਪੋਰਟ 'ਚ 1,25,000 ਕਿਊਸਕ ਸੀ ਅਤੇ ਹੁਣ ਅੰਦਾਜ਼ਾ ਵੀ 1,18-20 ਹਜ਼ਾਰ ਦੇ ਨੇੜੇ ਤੇੜੇ ਜਿਹੜਾ ਪਾਣੀ ਉੱਪਰ ਅਪ ਸਟ੍ਰੀਮ ਦੇ ਵਿੱਚ ਚੱਲ ਰਿਹਾ। ਸੋ ਇਹ ਸੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਜੇ। ਜੋ ਹਾਲਾਤ ਨੇ ਤਾਂ ਆਪਾਂ ਲਗਾਤਾਰ ਉਹ ਹਾਲਾਤਾਂ ਤੇ ਕਵਰੇਜ ਕਰ ਰਹੇ ਹੈਗੇ ਹਾਂ ਤੇ ਨਾਲ ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਸਾਡੀ ਜਿਹੜੀ ਇਹ ਲਗਾਤਾਰ ਅਸੀਂ ਮਿਹਨਤ ਕਰਦੇ ਹਾਂ ਤਾਂ ਤੁਸੀਂ ਹਰੇਕ ਤਰ੍ਹਾਂ ਦੀ ਜਾਣਕਾਰੀ ਲੈਣ ਵਾਸਤੇ ਜਿਹੜਾ ਸਾਡਾ ਚੈਨਲ, ਸਾਡਾ ਪੇਜ, ਸਾਡਾ ਇੰਸਟਾ ਤੇ ਪੇਜ, ਉਸ ਨੂੰ ਜ਼ਰੂਰ Sadi Dharti Sade Lok subscribe, share, like ਕਰਨਾ। ਲਾਈਕ ਕਰਨ ਦੇ ਨਾਲ ਜਿਹੜਾ ਕਮੈਂਟ ਕਰਨਾ ਨਾ ਭੁੱਲਣਾ, ਤਾਂ ਹੋ ਸਕਦਾ ਕਿ ਤੁਹਾਡੀ ਇਸ ਮਿਹਨਤ ਦੇ ਨਾਲ ਜਿਹੜੀ ਲੋੜਵੰਦਾਂ ਦੇ ਜਿਹੜੀ ਵੱਡੇ ਪੱਧਰ 'ਤੇ ਲੋੜਵੰਦ ਦੀ ਮਦਦ ਕਰਨ ਵਾਸਤੇ ਜਿਹੜੇ ਸਾਡੇ ਸਮਾਜ ਸੇਵੀ ਆ ਰਹੇ ਆ, ਉਹਨਾਂ ਤੱਕ ਵੀਡੀਓ ਪਹੁੰਚੇ ਤੇ ਜਿਹੜੀ ਲੋੜਵੰਦ ਪਰਿਵਾਰਾਂ ਦੀ ਵੱਧ ਤੋਂ ਵੱਧ ਜਿਸ ਤਰ੍ਹਾਂ ਦੀ ਵੀ ਲੋੜ ਹੈਗੀ ਹੈ ਪੂਰੀ ਹੋ ਸਕੇ। ਕੋਈ ਪੈਸੇ ਦੀ ਲੋੜ ਹੈ, ਡੱਕੇ ਦੀ ਲੋੜ, ਕਿਸੇ ਤਰ੍ਹਾਂ ਦੀ ਵੀ ਲੋੜ ਹੈ ਜਾਂ ਕੋਈ ਕੱਪੜੇ ਦੀ ਲੋੜ ਹੈ, ਕੋਈ ਮੈਡੀਸਨ ਦਵਾਈਆਂ ਦੀ ਲੋੜ ਹੈ, ਆਉਣ ਵਾਲੇ ਸਮੇਂ ਦੇ ਵਿੱਚ ਡੀਜ਼ਲ ਦੀ ਲੋੜ ਹੈ, ਖਾਦਾਂ ਦਵਾਈਆਂ ਦੀ ਲੋੜ ਹੈ, ਤਾਂ ਜਿਸ ਤਰ੍ਹਾਂ ਦੀ ਵੀ ਲੋੜ ਹੈਗੀ ਹੈ, ਟਰੈਕਟਰਾਂ ਸੰਦਾਂ ਦੀ ਲੋੜ ਹੈ, ਤਾਂ ਆਉਣ ਵਾਲੇ ਸਮੇਂ ਦੇ ਜਿਹੜੇ ਸਾਡੇ ਸਮਾਜ ਸੇਵੀ ਉਹ ਵਧੀਆ ਤਰੀਕੇ ਨਾਲ ਲੰਮੀ ਪਲੈਨਿੰਗ ਦੇ ਨਾਲ, ਲੰਮੀ ਯੋਜਨਾ ਦੇ ਨਾਲ ਇਹ ਵੀਡੀਓ ਉਹਨਾਂ ਤੱਕ ਪਹੁੰਚੇ ਤਾਂ ਉਹਨਾਂ ਲੋੜਵੰਦ ਪਰਿਵਾਰਾਂ ਦੀ ਹੜ੍ਹ ਪ੍ਰਭਾਵਿਤ, ਹੜ੍ਹ ਪੀੜਤ ਜਿਹੜੇ ਲੋਕ ਹੈਗੇ ਆ, ਕਿਸਾਨ, ਮਜ਼ਦੂਰ ਜਾਂ ਜਿਸ ਵਰਗ ਦੇ ਹੈਗੇ ਆ, ਉਹਨਾਂ ਤੱਕ ਉਹਨਾਂ ਦੀ ਮਦਦ ਜ਼ਰੂਰ ਹੋ ਸਕੇ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।